ਲੋਕੀ ਕਹਿੰਦੇ ਸੀ ਕੁੜੀਆਂ ਬਚਾਓ, ਅੱਜ ਕੱਲ ਕੁੜੀਆਂ ਨਹੀਂ, ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਬਚਾਓ, ਕਿਉਂਕਿ ਨਾ ਤੇ ਬੱਚੇ ਸੇਫ ਆ, ਨਾ ਤੇ ਭੈਣਾਂ ਸੇਫ ਆ, ਨਾ ਤੇ ਕੋਈ ਵੀ ਇੱਦਾਂ ਦਾ ਬੰਦਾ, ਪਤਾ ਨਹੀਂ ਤੁਹਾਡੇ ਆਲੇ ਦੁਆਲੇ ਕਿਹੜਾ ਰਾਖਸ਼ ਘੁੰਮਦਾ ਜਿਹੜਾ ਐਡਾ ਮਾੜਾ ਕਰਮ ਕਰ ਸਕਦਾ। ਉਹਨੇ ਸ਼ਮਸ਼ਾਨ ਘਾਟ 'ਚ ਲਿਜਾ ਕੇ ਇੱਕ 5 ਸਾਲਾ ਬੱਚੇ ਦੇ ਨਾਲ ਕੀ ਕੀਤਾ ਯਾਰ ਬਈ, ਉਹਨੂੰ ਰੱਬ ਨੇ ਵੀ ਨਹੀਂ ਮਾਫ ਕਰਨਾ। ਕੱਲ੍ਹ ਨੂੰ ਸਾਰੇ ਇੱਕ ਬੱਚੇ ਦਾ ਰੇਪ ਨਹੀਂ ਹੋਇਆ, ਕੱਲ੍ਹ ਨੂੰ ਸਾਰੇ ਪੰਜਾਬ ਦਾ ਰੇਪ ਹੋ ਜਾਣਾ ਜੇ ਇਹ ਬੰਦੇ ਨੂੰ ਸਜ਼ਾ ਨਾ ਮਿਲੀ। ਉਹਦੀ ਨਿੱਕੀ ਜਿਹੀ ਮਾਸੂਮ ਜਿਹੀ ਭੈਣ ਆ, ਉਹ ਨਹੀਂ ਦੇਖੀ ਜਾਂਦੀ ਜਦੋਂ ਉਹ ਕਹਿੰਦੀ ਆ ਮੇਰੇ ਭਰਾ ਦਾ ਕਸੂਰ ਕੀ ਸੀ। ਕਸੂਰ ਉਹਦੇ ਸੱਚੀ ਉਹਦੇ ਭਰਾ ਦਾ ਕੀ ਕਸੂਰ ਸੀ? ਇੱਕ ਰਾਖਸ਼ ਵੱਲੋਂ ਉਹਦੇ ਭਰਾ ਨਾਲ ਇੰਨੀ ਮਾੜੀ ਘਟਨਾ, ਇੰਨੀ ਮਾੜੀ ਮੌਤ ਦਿੱਤੀ ਗਈ, ਉਹਨੇ ਵਿਚਾਰੇ ਨੇ ਕੀ ਕਿਸੇ ਦਾ ਮਾੜਾ ਕੀਤਾ ਸੀ?
ਇੰਨੀ ਦਰਿੰਦਗੀ ਦੇ ਨਾਲ ਉਹਨੂੰ ਮਾਰਿਆ ਗਿਆ ਕਿ ਉਹਦੇ ਬੱਚੇ ਦੀ ਜੀਭ ਜਿਹੜੀ ਆ ਉਹਦੇ ਦੰਦਾਂ ਥੱਲੇ ਆ ਗਈ, ਕਿ ਉਹਦੀ ਜਾਨ ਜਿਹੜੀ ਹੈ ਕੱਢੀ ਗਈ, ਉਹਨੂੰ ਤੜਫਾ ਤੜਫਾ ਕੇ ਮਾਰਿਆ ਗਿਆ।
ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਜੀ।
ਜੇ ਭਾਜੀ ਅੱਜ ਆ ਨੌਜਵਾਨ ਖੜੇ ਆ, ਜੇ ਅੱਜ ਨੌਜਵਾਨ ਪੀੜ੍ਹੀ ਖੜੂਗੀ, ਇਸ ਚੀਜ਼ ਨੂੰ ਰੋਕੂਗੀ, ਮੈਂ ਤੁਹਾਨੂੰ ਭਾਜੀ ਮੂੰਹ ਤੇ ਹੱਥ ਫੇਰ ਕੇ ਕਹਿੰਦਾ, ਕਿਸੇ ਦੀ ਹਿੰਮਤ ਕੀ, ਕਿਸੇ ਦੀ ਕਿਸੇ ਬੱਚੇ ਵੱਲ ਕੀ, ਕਿਸੇ ਦੀ ਕੁੜੀ ਵੱਲ ਵੀ ਅੱਖ ਚੱਕਣ ਦੀ ਹਿੰਮਤ ਨਹੀਂ ਪਊਗੀ ਜੇ ਉਹਨੂੰ ਚੌਂਕ 'ਚ ਖੜਾ ਕੇ ਟੰਗਿਆ ਜਾਵੇ। ਜੇ ਅੱਜ ਸਾਡਾ ਜ਼ਮੀਰ ਮਰ ਗਿਆ, ਜੇ ਆਪਾਂ ਇੱਕ ਬੱਚੇ ਨੂੰ ਇਨਸਾਫ ਨਹੀਂ ਦਵਾਏ, ਲੱਖ ਦੀ ਲਾਹਨਤ ਐਸੀ ਪੰਜਾਬੀ ਕੌਮ ਤੇ।
ਲੋਕ ਡਰਨ ਇਹ ਕੁਕਰਮ ਕਰਨ ਤੋਂ, ਲੋਕ ਡਰਨ ਕਿ ਇਹੋ ਜਿਹਾ ਕੰਮ ਕਰਨ ਤੋਂ ਲੋਕੀ ਆਪਣੇ ਹੱਥ ਖੜੇ ਕਰਨ, ਸੋਚਣ ਵੀ ਨਾ।
ਮੈਂ ਅੱਖੀ ਮੀਡੀਆ ਰੋਂਦਾ ਦੇਖਿਆ, ਅੱਖੀ ਪੰਜਾਬ ਪੁਲਿਸ ਰੋਂਦੀ ਦੇਖੀ, ਅੱਖੀ ਆਪਣੇ ਭਰਾ ਭੈਣਾਂ ਰੋਂਦੇ ਦੇਖੇ। ਜਿਹੜਾ ਬੰਦਾ ਪਹਿਲਾਂ ਹੀ 7 ਸਾਲ ਕੱਟ ਕੇ ਆਇਆ, ਹੰਢਿਆ ਹੋਇਆ ਬਦਮਾਸ਼ ਬੰਦਾ, ਜਿਹਨੇ ਆਹ ਚੀਜ਼ ਕੀਤੀ ਆ, ਉਹਨੇ 12 ਘੰਟੇ ਟੌਰਚਰ ਹੋਣ ਤੋਂ ਬਾਅਦ ਦੱਸਿਆ ਕਿ ਉਹ ਬੱਚਾ ਉੱਥੇ ਪਿਆ ਆ। ਜੇ ਤੁਹਾਡੇ ਤੋਂ ਉਹਨੂੰ ਫਾਂਸੀ ਨਹੀਂ ਦੇ ਹੁੰਦੀ, ਫੇਰ ਟੱਬਰ ਨੂੰ ਫਾਂਸੀ ਦੇ ਦਿਓ, ਠੀਕ ਹੈ ਨਾ? ਸਾਡੇ ਵਰਗੇ ਕਿਸੇ ਨਜਾਇਜ਼ ਭਰਾ ਨੂੰ ਦੇ ਦਿਓ, ਮੈਨੂੰ ਦੇ ਦਿਓ ਭਰਾਵਾ ਫਾਂਸੀ, ਜੇ ਤਾਂ ਤੁਹਾਨੂੰ ਨਹੀਂ ਦੇ ਹੁੰਦੀ। ਜੇ ਭਾਈ ਇਨਸਾਫ ਨਹੀਂ ਦਵਾ ਸਕਦੇ, ਕਾਨੂੰਨ ਕਾਹਦਾ?
ਸਤਿ ਸ਼੍ਰੀ ਅਕਾਲ ਜੀ, ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ, ਜਿੱਥੇ ਕਿ ਹੁਸ਼ਿਆਰਪੁਰ ਦਾ 5 ਸਾਲਾਂ ਦਾ ਬੱਚਾ ਜਿਸ ਨਾਲ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਹਾਲਾਂਕਿ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਲੇਕਿਨ ਮੁਹਿੰਮ ਜਿਹੜੀ ਕਿਤੇ ਨਾ ਕਿਤੇ ਪੂਰੇ ਪੰਜਾਬ ਛਿੜ ਗਈ। ਉਹ ਪੰਜਾਬ ਚਾਹੇ ਉਸ ਬੱਚੇ ਨੂੰ ਇਨਸਾਫ ਲੈ ਕੇ ਜਾਂ ਕਹਿ ਲਓ ਕਿ ਪ੍ਰਵਾਸੀ ਨੂੰ ਲੈ ਕੇ ਬੜੀ ਵੱਡੀ ਮੁਹਿੰਮ ਜਿਹੜੀ ਛਿੜੀ ਹੋਈ ਹੈ। ਇੱਥੇ ਬਾਈ ਹੁਣੀ ਨੇ ਅੱਜ ਫਗਵਾੜੇ ਦੇ ਵਿੱਚ ਇੱਕ ਕੈਂਡਲ ਮਾਰਚ ਕੱਢੇ ਜਾਣਾ, ਲੇਕਿਨ ਉਸ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਕਿ ਆਖਿਰਕਾਰ ਹੁਣ ਮੁੱਦਾ, ਕਿਉਂਕਿ ਮੁੱਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਫੈਲ ਗਿਆ। ਮੁੱਦਾ ਕਿਤੇ ਇੱਕ ਇਹ ਆਉਂਦਾ ਹੈ ਕਿ ਉਸ ਬੱਚੇ ਨੂੰ ਇਨਸਾਫ ਦਿਵਾਉਣਾ, ਦੂਸਰਾ ਮੁੱਦਾ ਛਿੜ ਗਿਆ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਤੇ ਪੰਜਾਬ 'ਚ ਉਹਨਾਂ ਦਾ ਬਾਈਕਾਟ ਕਰਨਾ। ਹੁਣ ਮੇਨ ਇਹਨਾਂ ਦਾ ਕੀ ਕਹਿਣਾ ਹੈ ਕਿ ਜਿਹੜਾ ਕੈਂਡਲ ਮਾਰਚ ਅੱਜ ਹੋਣਾ ਹੈ ਉਹਦਾ ਮੇਨ ਕਾਰਨ ਇਹਨਾਂ ਦਾ ਕੀ ਕਹਿਣਾ? ਬਸ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਤੇ ਅੱਜ ਆਪਾਂ ਸਾਰੇ ਭਰਾ ਇੱਥੇ ਫਗਵਾੜੇ ਦੇ ਵਿੱਚ ਕੈਂਡਲ ਮਾਰਚ ਕੱਢ ਰਹੇ ਹਾਂ, ਜਿਹਦੇ ਵਿੱਚ ਭਾਜੀ ਆਪਾਂ ਇਹੀ ਦੁੱਖ ਹੈ ਕਿ ਇੱਕ 5 ਸਾਲਾ ਬੱਚਾ, ਜੋ ਕਿ ਇੱਕ ਛੋਟੀ ਜਿਹੀ ਨੰਨੀ ਜਿਹੀ ਜਾਨ 5 ਸਾਲ ਦੀ, ਜਿਹਦੇ ਨਾਲ ਇੱਕ ਬਹੁਤ ਵੱਡਾ ਦੁੱਖਦਾਇਕ ਘਟਨਾ ਹੋਈ ਹੈ, ਐਡਾ ਵੱਡਾ ਹਾਦਸਾ ਹੋਇਆ ਜਿਹਨੇ ਸਾਰੀ ਦੁਨੀਆ ਕੰਬਾਤੀ। ਉਸ ਬੱਚੇ ਨੂੰ ਦੁੱਖ ਦੇ ਵਿੱਚ ਉਹ ਬੱਚੇ ਦੇ ਸੱਟਾਂ ਮਾਰ ਕੇ ਉਹਨੂੰ ਮਾਰਿਆ ਗਿਆ। ਇੱਕ ਸਮਝ ਲਓ ਕਿ ਇੱਕ ਰਾਖਸ਼ ਰਾਹੀਂ ਇੱਕ ਬੱਚੇ ਦਾ ਬਹੁਤ ਜ਼ਿਆਦਾ ਮਾੜਾ ਕਰਮ ਕੀਤਾ ਗਿਆ, ਉਹ ਬੱਚੇ ਨਾਲ ਰੇਪ ਕੀਤਾ ਗਿਆ। ਬਹੁਤ ਹੰਝੂ ਡਿੱਗਦੇ, ਇਕੱਲੇ ਇਕੱਲੇ ਬੰਦੇ ਦੇ ਹੰਝੂ ਡਿੱਗਦੇ ਆ। ਮੈਂ ਇਹਦੇ ਵਿੱਚ ਮੀਡੀਆ ਵੀ ਰੋਂਦਾ ਦੇਖਿਆ, ਪੰਜਾਬ ਪੁਲਿਸ ਵੀ ਰੋਂਦੀ ਦੇਖੀ। ਸਾਡਾ ਮੇਨ ਅੱਜ ਭਾਜੀ ਕੈਂਡਲ ਮਾਰਚ ਕਰਨ ਦਾ ਮੋਟਿਵ ਇਹ ਸੀਗਾ, ਸਾਰੇ ਭਰਾ ਇਕੱਠੇ ਹੋਏ ਸੀ ਇਸ ਦੁੱਖ ਦੇ ਵਿੱਚ ਕਿ 26 ਤਰੀਕ ਨੂੰ ਹਰਵੀਰ ਦੇ ਕਾਤਲ ਆ ਜਿਹੜਾ, ਉਹ ਬੰਦਿਆਂ ਦੀ ਤਰੀਕ ਆ, ਉਹਨਾਂ ਨੂੰ 26 ਤਰੀਕ ਨੂੰ ਫਾਂਸੀ ਦਿੱਤੀ ਜਾਵੇ। ਜਿਹੜੇ ਕੱਲਾ ਕੱਲਾ ਭਰਾ ਸੜਕਾਂ ਤੇ ਆ ਜਾਵੇ 26 ਨੂੰ ਫਾਂਸੀ ਦੇ ਲਈ, ਕਿਉਂਕਿ ਉਹ ਬੱਚੇ ਨੂੰ ਜੇ ਇਨਸਾਫ ਨਹੀਂ ਨਾ ਮਿਲਿਆ ਭਾਜੀ, ਸਾਰਾ ਪੰਜਾਬ ਕੱਲ੍ਹ ਨੂੰ, ਸਾਰੇ ਇੱਕ ਬੱਚੇ ਦਾ ਰੇਪ ਨਹੀਂ ਹੋਇਆ, ਕੱਲ੍ਹ ਨੂੰ ਸਾਰੇ ਪੰਜਾਬ ਦਾ ਰੇਪ ਹੋ ਜਾਣਾ ਜੇ ਇਹ ਬੰਦੇ ਨੂੰ ਸਜ਼ਾ ਨਾ ਮਿਲੀ। ਆਪਾਂ ਉਹਦੇ ਰਿਗਾਰਡਿੰਗ ਭਾਜੀ ਆਪਾਂ ਵਕੀਲ ਸਾਹਿਬ ਨੂੰ ਵੀ ਨਾਲ ਲੈ ਕੇ ਆਏ ਆ, ਜਿਹੜੇ ਦੱਸੂਗੇ ਕਿ ਕਿੰਨੇ ਟਾਈਮ 'ਚ ਫਾਸਟ ਪ੍ਰੋਸੈਸ 'ਚ ਕਿੰਨਾ ਟਾਈਮ ਲੱਗ ਸਕਦਾ, ਕੀ ਸਜ਼ਾ ਮਿਲ ਸਕਦੀ, ਕਿਉਂਕਿ ਸਾਰੀ ਦੁਨੀਆ ਨੂੰ ਪਤਾ ਇੱਕ ਬੱਚਾ ਜਿਉਂਦੀ ਇੱਕ ਛੋਟੀ ਨੰਨੀ ਜਿਹੀ ਆਤਮਾ ਨੂੰ ਆਪਾਂ ਚਲੋ ਰੱਬ ਨੂੰ ਆਪਣੇ ਚਰਨਾਂ 'ਚ ਰੱਖੇ, ਪਰ ਭਾਜੀ ਦੁੱਖ ਨਹੀਂ ਦੇਖਿਆ ਜਾਂਦਾ, ਉਹਦੇ ਮਾਪਿਓ ਦੇ ਹੰਝੂ ਨਹੀਂ ਦੇਖੇ ਜਾਂਦੇ, ਉਹਦੀ ਨਿੱਕੀ ਜਿਹੀ ਮਾਸੂਮ ਜਿਹੀ ਭੈਣ ਆ ਉਹ ਨਹੀਂ ਦੇਖੀ ਜਾਂਦੀ ਜਦੋਂ ਉਹ ਕਹਿੰਦੀ ਆ ਮੇਰੇ ਭਰਾ ਦਾ ਕਸੂਰ ਕੀ ਸੀ। ਕਸੂਰ ਉਹਦੇ ਸੱਚੀ ਉਹਦੇ ਭਰਾ ਦਾ ਕੀ ਕਸੂਰ ਸੀ? ਇੱਕ ਰਾਖਸ਼ ਵੱਲੋਂ ਉਹਦੇ ਭਰਾ ਨਾਲ ਇੰਨੀ ਮਾੜੀ ਘਟਨਾ, ਇੰਨੀ ਮਾੜੀ ਮੌਤ ਦਿੱਤੀ ਗਈ, ਉਹਨੇ ਵਿਚਾਰੇ ਨੇ ਕੀ ਕਿਸੇ ਦਾ ਮਾੜਾ ਕੀਤਾ ਸੀ? ਉਹਦਾ ਪਰਿਵਾਰ ਭਾਜੀ ਫਗਵਾੜਾ ਛੱਡ ਕੇ ਹੁਸ਼ਿਆਰਪੁਰ ਗਿਆ ਸੀ। ਅੱਜ ਉਹ ਡਰਦੇ ਮਾਰੇ ਸਮਾਨ ਚੱਕ ਕੇ ਹੁਸ਼ਿਆਰਪੁਰ ਤੋਂ ਫਗਵਾੜੇ ਆ ਗਏ ਕਿ ਅਸੀਂ ਉੱਥੇ ਨਹੀਂ ਰਹਿਣਾ, ਅਸੀਂ ਕਰਜ਼ੇ ਤੋਂ ਬਚਣ ਲਈ ਹੁਸ਼ਿਆਰਪੁਰ ਗਏ ਸੀ, ਸਾਡਾ ਤਾਂ ਸਾਰਾ ਕੁਛ ਹੀ ਲੁੱਟਿਆ ਗਿਆ, ਮੇਰੀ ਤਾਂ ਜਿਉਂਦੇ ਜੀ ਜਾਨ ਚਲ ਗਈ। ਭਾਜੀ ਇੱਕ ਪੁੱਤ ਇੱਕ ਪਿਓ ਦਾ ਸਹਾਰਾ ਹੁੰਦਾ, ਸਮਝ ਲਓ ਕਿ ਉਹਦਾ ਪਿਓ ਵੀ ਹੈਂਡੀਕੈਪਡ ਹੋ ਗਿਆ ਜਦੋਂ ਉਹਦਾ ਪੁੱਤ ਹੀ ਮਾਰਤਾ, ਨਾਲੇ ਨਜਾਇਜ਼ ਮੌਤ ਹੀ ਮਾਰਿਆ। ਜੇ ਕੋਈ ਮੰਨ ਲਓ ਕੋਈ ਗੈਂਗਸਟਰ ਮਾਰ ਦਿੰਦੇ, ਕੋਈ ਹੋਰ ਮਾਰ ਦਿੰਦੇ, ਕੋਈ ਦੁੱਖ ਨਹੀਂ ਹੋਣਾ। ਇੱਕ 5 ਸਾਲੇ ਬੱਚੇ ਦੇ ਵਿੱਚ ਕੀ ਹੁੰਦਾ, ਇੱਕ ਫੁੱਲਾਂ ਜਿੰਨਾ ਬੱਚਾ, ਉਹ ਵਿਚਾਰੇ ਨਾਲ ਇੰਨਾ ਮਾੜਾ ਕਰਮ ਕੀਤਾ ਗਿਆ। ਬਈ ਸਜ਼ਾ ਮਿਲਣੀ ਚਾਹੀਦੀ 26 ਤਰੀਕ ਨੂੰ। 26 ਤਰੀਕ ਤੋਂ ਅੱਗੇ ਜੇ ਤਰੀਕ ਪੈਂਦੀ ਆ ਤੇ ਫਿਰ ਬਈ ਬਹੁਤ ਸ਼ਰਮਨਾਕ, ਪੰਜਾਬ ਲਈ ਡੁੱਬ ਕੇ ਮਰਨ ਵਾਲੀ ਗੱਲ ਆ ਜੇ ਤੁਸੀਂ 26 ਤਰੀਕ ਨੂੰ ਉਹਨੂੰ ਫਾਂਸੀ ਨਹੀਂ ਦਿੰਦੇ। ਬਾਕੀ ਵਕੀਲ ਸਾਹਿਬ ਤੁਹਾਨੂੰ ਦੱਸੋ।
ਜਿਹੜੀ ਤਸਵੀਰ ਵੀ ਸਾਡੇ ਸਾਰੇ ਸਾਹਮਣੇ ਆਈ ਸੀ ਕਿ ਜਿਹੜੇ ਬੱਚੇ ਦੇ ਨਾਲ ਜਿਸ ਤਰੀਕੇ ਨਾਲ ਕੁਕਰਮ ਕੀਤਾ ਗਿਆ, ਉਹਦੀ ਤਸਵੀਰ ਵੀ ਨਹੀਂ ਦੇਖੀ ਜਾਂਦੀ ਸੀਗੀ। ਤੇ ਜਦੋਂ ਪਿੰਡ ਵਾਸੀਆਂ ਨੇ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜਿਵੇਂ ਪੰਡ ਸਾਡੇ ਕੋਲ ਬੰਨੀ ਆਈ ਨਾ ਬੋਡੀ ਦੀ, ਅਸੀਂ ਇੱਥੋਂ ਖੋਲ੍ਹੀ ਨਹੀਂ, ਉਹਨੂੰ ਉਵੇਂ ਹੀ ਅਸੀਂ ਸੰਸਕਾਰ ਵਾਸਤੇ ਲੈ ਗਏ ਕਿ ਖੋਲ੍ਹਿਓ ਨਾ, ਕਿ ਸਾਡੇ ਲੋਕਾਂ ਦੇ ਕੋਲੋਂ, ਉਹਦੇ ਘਰ ਦੇ ਕੋਲੋਂ ਕਿਤੇ ਦੇਖਿਆ ਨਹੀਂ ਜਾਣਾ, ਇਹੋ ਜਿਹੇ ਹਾਲਾਤ ਸੀਗੇ ਉਹਦੀ ਬਾਡੀ ਦੇ। ਸੋ ਵਕੀਲ ਸਾਹਿਬ ਨਾਲ ਨੇ। ਵਕੀਲ ਸਾਹਿਬ, ਜਦੋਂ ਕਹਿ ਲਓ ਕਿ ਉੱਥੇ ਬਹੁਤ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ, ਜਿੰਨੇ ਪਾਰਟੀ ਦੇ ਲੋਕ ਨੇ ਉਹ ਵੀ ਪਹੁੰਚੇ, ਜਿਹੜੇ ਸਰਕਾਰ ਤੱਕ ਆਵਾਜ਼ ਪਹੁੰਚਾ ਸਕਦੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਨੂੰ ਫਾਸਟ ਟਰੈਕ ਤੇ ਲੈ ਕੇ ਜਾਵਾਂਗੇ, ਜਿੰਨੀ ਜਲਦ ਤੋਂ ਜਲਦ ਸਜ਼ਾ ਮਿਲ ਸਕਦੀ ਹੈ। ਹੁਣ ਬਹੁਤ ਸਾਰੇ ਮੁਕੱਦਮੇ ਨੇ, ਬਹੁਤ ਸਾਰੇ ਕੇਸ ਨੇ ਜਿਹੜੇ ਆਲਰੇਡੀ ਪੈਂਡਿੰਗ ਪਏ ਹੋਏ ਆ ਕੋਰਟ ਦੇ ਵਿੱਚ, ਹਨਾ, ਸਟੇਸ਼ਨ ਪ੍ਰਸ਼ਾਸਨ ਦੇ ਕੋਲ। ਇਹ ਹੁਣ ਉਹਨਾਂ ਸਾਰੇ ਕੇਸਿਸ ਨੂੰ ਛੱਡ ਕੇ ਕੀ ਇਹਨੂੰ ਅੱਗੇ ਕਰ ਸਕਦੇ ਆ ਜਾਂ ਕਿੰਨਾ ਕੁ ਸਮਾਂ ਲੱਗ ਸਕਦਾ, ਕੀ ਕਾਰਵਾਈ ਕੀ ਇਹਦੀ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਜਿਹੜਾ ਕੇਸ ਆ ਬਹੁਤ ਹੀ ਰੇਅਰੈਸਟ ਕੇਸ ਹੈਗਾ ਕਿ ਇਹ ਬਹੁਤ ਹੀ ਘੱਟ ਕੇ ਜਿੱਦਾਂ ਇੰਡੀਆ ਦੇ ਵਿੱਚ ਇੰਡੀਆ ਲੈਵਲ 'ਤੇ ਜਾ ਚੁੱਕਾ ਹੈ ਕੇਸ, ਹੈ ਨਾ। ਅਤੇ ਜਿਵੇਂ ਭਿਆਨਕ ਤਰੀਕੇ ਦੇ ਨਾਲ ਉਹਨੂੰ ਮਾਰਿਆ ਗਿਆ, ਲਾਈਕ 5 ਸਾਲ ਦਾ ਬੱਚਾ ਇੱਕ, ਜਿਵੇਂ ਉਹਨੂੰ ਹੈਵਾਨੀਅਤ ਜਿਹੜੀ ਹੈਵਾਨੀਅਤ ਦੇ ਰਿਕਾਰਡ ਤੋੜ ਦਿੱਤੇ ਗਏ ਕਿ ਉਹਨੇ ਇੰਨੀ ਦਰਿੰਦਗੀ ਦੇ ਨਾਲ ਉਹਨੂੰ ਮਾਰਿਆ ਗਿਆ ਕਿ ਉਹਦੇ ਬੱਚੇ ਦੀ ਜੀਭ ਜਿਹੜੀ ਆ ਉਹਦੇ ਦੰਦਾਂ ਥੱਲੇ ਆ ਗਈ, ਕਿ ਉਹਦੀ ਜਾਨ ਜਿਹੜੀ ਹੈ ਕੱਢੀ ਗਈ, ਉਹਨੂੰ ਤੜਫਾ ਤੜਫਾ ਕੇ ਮਾਰਿਆ ਗਿਆ। ਦੇਖੋ, ਇਸ ਇੱਦਾਂ ਦੇ ਕੇਸਾਂ ਦੇ ਵਿੱਚ ਬਹੁਤ ਹੀ ਰੇਅਰੈਸਟ ਕੇਸ ਦੇ ਵਿੱਚ ਜਿਹੜਾ ਕਿ ਇੱਕ ਪੌਕਸੋ ਐਕਟ ਲੱਗੇਗਾ, ਠੀਕ ਆ, BNS act ਜਿਹੜਾ ਪਹਿਲਾਂ IPS ਹੁੰਦਾ ਸੀਗਾ, ਠੀਕ ਹੈ ਜੀ, ਅਤੇ ਹੁਣ IPS ਦੇ ਵਿੱਚ ਜਿਹੜੀ ਇੱਕ ਰੇਪ ਦੀ ਸੈਕਸ਼ਨ ਲੱਗੇਗੀ, ਠੀਕ ਹੈ ਜੀ। ਪਹਿਲਾਂ ਜਿਵੇਂ ਮਰਡਰ ਦਾ ਕੇਸ ਹੁੰਦਾ 302 ਲੱਗਦੀ ਸੀਗੀ, ਠੀਕ ਹੈ, ਹੁਣ BNS ਦੇ ਅਕੋਰਡਿੰਗਲੀ ਐਜ਼ ਅਕੋਰਡਿੰਗਲੀ ਜਿਹੜਾ ਉਹਦੇ 'ਤੇ ਲਾ ਅਪਲਾਈ ਹੋਏਗਾ। ਅਤੇ ਬਾਕੀ ਇਹਦੇ ਨਾਲ ਨਾਲ ਜਿਹੜਾ ਪੌਕਸੋ ਐਕਟ ਲੱਗੇਗਾ, ਕਿਉਂਕਿ ਚਾਈਲਡ ਅਗੇਂਸਟ ਜਿਹੜਾ ਸੈਕਸ਼ੂਅਲ ਆਫੈਂਸ ਹੈਗਾ ਕਿ ਉਹਨੂੰ ਪਹਿਲਾਂ ਰੇਪ ਕੀਤਾ ਗਿਆ ਉਹਦਾ, ਉਸ ਤੋਂ ਬਾਅਦ ਉਹਨੂੰ ਮਾਰਿਆ ਗਿਆ, ਠੀਕ ਹੈ। ਸੈਕਸ਼ੂਅਲ ਆਫੈਂਸ ਜਿਹੜੇ ਨਾਲ ਨਾਲ ਇਸ ਕੇਸ ਦੇ ਵਿੱਚ ਜਿਹੜਾ ਬਹੁਤ ਹੀ ਫਾਸਟ ਟਰੈਕ ਦੇ ਵਿੱਚ ਚੱਲਦਾ ਗਾ, ਜਿਵੇਂ ਕਿ ਇਸ ਕੇਸ ਦੇ ਵਿੱਚ 7 ਤੋਂ 10 ਦਿਨ ਦੇ ਵਿੱਚ ਵਿੱਚ ਚਲਾਨ ਪੁਲਿਸ ਪੇਸ਼ ਕਰਦੀ ਹੈ ਤੇ ਆਪਾਂ ਰਿਕੁਐਸਟ ਕਰਾਂਗੇ ਉਹਨਾਂ ਨੂੰ। ਤੇ ਮੇਰੇ ਵੱਲੋਂ ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ, ਬੇਨਤੀ ਲਾਈ ਸੀ ਕਿ ਆਪਾਂ ਇਹਨਾਂ ਦੀ ਪੂਰੀ ਸਪੋਰਟ ਕਰਨੀ ਆ। ਮੇਰੇ ਵੱਲੋਂ ਪੂਰੀ ਸਪੋਰਟ ਆ ਇਸ ਪਰਿਵਾਰ ਨੂੰ ਤੇ ਇੱਦਾਂ ਦੇ ਕੇਸ ਜਿੱਦਾਂ ਇਹਨਾਂ ਨੇ ਕੀਤਾ ਜੋ ਵੀ ਇਸ ਤਰ੍ਹਾਂ ਮੁੜ ਕੇ ਨਾ ਹੋਵੇ। ਤੇ ਬਾਕੀ ਸਾਡੇ ਵੱਲੋਂ ਪੂਰੀ ਸਪੋਰਟ ਹੈਗੀ ਆ ਕਿ ਜਿਹੜਾ ਕੇਸ ਆ ਫਾਸਟ ਟਰੈਕ ਦੇ ਵਿੱਚ ਚੱਲੇਗਾ, ਘੱਟੋ ਘੱਟ ਨਹੀਂ 7 ਦਿਨ, ਮੈਕਸੀਮਮ ਟੂ ਮੈਕਸੀਮਮ 10 ਦਿਨ ਦੇ ਵਿੱਚ ਵਿੱਚ ਇਹਦਾ ਚਲਾਨ ਪੇਸ਼ ਕਰਾਇਆ ਜਾਵੇਗਾ। ਤੇ ਬਾਕੀ ਇਹਨਾਂ ਦੀ ਪੈਰਵਾਈ ਦੇ ਲਈ ਜਿਹੜਾ ਆਪਾਂ ਕੋਰਟ ਨੂੰ ਇਸ ਪ੍ਰੋਸੀਜਰ ਦੇ ਅਕੋਰਡਿੰਗਲੀ ਆਪਾਂ ਸਾਰਾ ਫੋਲੋ ਕਰਾਂਗੇ। ਤੇ ਬਾਕੀ ਜਿਹੜੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਇਸ ਰੇਅਰੈਸਟ ਕੇਸ ਦੇ ਵਿੱਚ ਆਪਾਂ ਇਹਨਾਂ ਨੂੰ ਕਨਵਰਟ ਕਰਾਵਾਂਗੇ ਕਿ ਫਾਂਸੀ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਸਜ਼ਾ ਕੀਤੀ ਜਾਵੇ।
ਕਿਉਂਕਿ ਜਿਹੜਾ ਬੰਦਾ ਸੀਗਾ ਜਿਹਦੇ ਵੱਲੋਂ ਕੁਕਰਮ ਕੀਤਾ ਗਿਆ, ਉਹ ਪਹਿਲਾਂ ਹੀ ਬਲਾਤਕਾਰ ਮਾਮਲੇ ਵਿੱਚ ਸਜ਼ਾ ਭੁਗਤ ਕੇ ਆਇਆ ਸੀਗਾ, 7-8 ਸਾਲ ਜੇਲ੍ਹ 'ਚ ਰਹਿ ਕੇ ਆਇਆ। ਹੁਣ ਇਹਦਾ ਵੀ ਫਰਕ ਪੈਂਦਾ ਕਿ ਜਦੋਂ ਦੁਬਾਰਾ ਤੋਂ ਕੋਈ ਇਹੋ ਜਿਹਾ ਕੇਸ ਪੈਂਦਾ, ਉਹਦੇ ਤੇ ਕੋਈ ਹੋਰ ਕਾਰਵਾਈ ਕਿਸ ਤਰੀਕੇ ਨਾਲ ਹੁੰਦੀ ਹੈ, ਕਿਉਂਕਿ ਪਹਿਲਾਂ ਵੀ ਰਹਿ ਕੇ ਆਇਆ ਇਹ।
ਦੇਖੋ, ਪਹਿਲਾਂ ਜਦੋਂ ਇਹਨੂੰ ਆਪਾਂ ਕਹਿ ਦਿੰਦੇ ਹਾਂ ਹੈਬਿਚੁਅਲ ਅਫੈਂਡਰ, ਕਿ ਜਿਹੜਾ ਬੰਦਾ ਹੈਬਿਚੁਅਲ ਹੋ ਜਾਂਦਾ ਕਿ ਹਾਂ ਇੱਦਾਂ ਦੇ ਕ੍ਰਾਈਮ ਦੇ ਵਿੱਚ ਰੁਕਦਾ ਨਹੀਂ। ਤੇ ਪਹਿਲਾਂ ਆਲਰੇਡੀ 7 ਸਾਲ ਦੀ ਜਿਹੜੀ ਆਪਾਂ ਨਿਊਜ਼ ਦੇ ਵਿੱਚ ਵੀ ਵਾਇਰਲ ਹੋ ਰਹੀ ਕਿ ਪਹਿਲਾਂ ਆਲਰੇਡੀ 7 ਸਾਲ ਇਹ ਸਜ਼ਾ ਕੱਟ ਕੇ ਆਇਆ ਹੋਇਆ ਆਪਣੇ ਪਿੰਡ ਤੋਂ। ਤੇ ਹੁਣ ਸੈਕਿੰਡ ਇਸ ਆਫੈਂਸ ਨੂੰ ਜਦੋਂ ਸੈਕਿੰਡ ਆਫੈਂਸ ਹੁੰਦਾ ਤਾਂ ਉਹਦੀ ਸਜ਼ਾ ਵੱਧ ਤੋਂ ਵੱਧ ਹੁੰਦੀ ਆ, ਕਿਉਂਕਿ ਉਹ ਹੈਬਿਚੁਅਲ ਦੇ ਵਿੱਚ ਕੰਸੀਡਰ ਕੀਤਾ ਜਾਂਦਾ। ਤੇ ਬਾਕੀ ਉਹਦੇ ਲਈ ਵੀ ਆਪਾਂ ਪੂਰੀ ਕਾਰਵਾਈ ਕਰਾਂਗੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇ ਕਿ ਫਾਂਸੀ ਹੋਵੇ।
ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂ ਪੁਲਿਸ ਅਧਿਕਾਰੀਆਂ ਨਾਲ ਕਿ ਹੁਣ ਤੱਕ ਦੀ ਕਰੰਟ ਕਾਰਵਾਈ ਕੀ ਹੈ? ਇੱਕ ਬੰਦਾ ਫੜਿਆ ਇਹਨਾਂ ਨੇ, ਜਿਹੜੇ ਨਾਲ ਦੇ ਕਹਿੰਦੇ ਕਿ ਉਹਦੇ ਨਾਲ ਹੋਰ ਵੀ ਬਹੁਤ ਤੇ ਇੱਕ ਔਰਤ ਵੀ ਸੀਗੀ ਜਾਂ ਇੱਕ ਹੋਰ ਬੰਦਾ ਜਿਹੜਾ ਸੀਗਾ, ਕਿਉਂਕਿ ਪਹਿਲਾਂ ਕਿਸੇ ਹੋਰ ਨੇ ਉਸ ਤੋਂ ਬਾਅਦ ਤੀਜੀ ਵਾਰ ਇਸ ਬੰਦੇ ਕੋਲ ਪਹੁੰਚ ਰਿਹਾ ਐਕਟਿਵਾ ਦੇ ਉੱਤੇ। ਕਾਰਵਾਈ ਕੀ ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਜੀ?
ਮੇਰੀ ਭਾਈ ਹੋਈ ਸੀਗੀ ਗੱਲ, ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਕੀਤੀ, ਹੋਰ ਵੀ ਜਿੰਨੇ ਲੀਡਰ ਸਾਹਿਬਾਨਾਂ ਨੇ ਆਪਣੇ ਹੋਰ ਵੀ ਸਾਰਿਆਂ ਨਾਲ ਕੀਤੀ ਆ। ਉਹਨਾਂ ਦਾ ਇਹ ਆ ਕਿ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਊਗੀ। ਉਹ ਆਪਣੇ ਹੁਣ ਤੱਕ ਦੀ ਅਪਡੇਟ ਇਹੀ ਦੱਸੀ ਆ ਉਹਨਾਂ ਨੇ ਕਿ ਜਿਹੜਾ ਉਹਨੂੰ ਪੇਸ਼ ਕੀਤਾ ਗਿਆ ਸੀ ਤੇ ਉਹਨੂੰ 12 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ।
ਨਹੀਂ, ਅਪਡੇਟ ਕੀ ਆ ਹੁਣ ਤੱਕ ਦੀ ਅਪਡੇਟ ਕੀ ਆ ਉਹ ਦੱਸੋ।
ਰਿਮਾਂਡ ਤੋਂ ਬਾਅਦ ਹੁਣ ਉਹਦੀ 26 ਤਰੀਕ ਪਈ ਆ ਤੇ 26 ਤਰੀਕ ਨੂੰ ਜੋ ਵੀ ਅਪਡੇਟ ਹੋਊਗੀ ਉਹ 26 ਤਰੀਕ ਨੂੰ ਪਤਾ ਲੱਗੂਗੀ, ਕਿਉਂਕਿ ਨਾ ਤੇ ਉਹਦੇ ਨਾਲ ਕੋਈ ਵਾਰਤਾਲਾਪ ਆ ਤੇ ਨਾ ਤੇ ਕੋਈ ਉਹਦੇ ਵੱਲੋਂ ਕੋਈ ਵਕੀਲ ਖੜਾ ਹੋਇਆ। ਸਾਰੀ ਬਾਰ ਐਸੋਸੀਏਸ਼ਨ ਵਕੀਲਾਂ ਦਾ ਬਹੁਤ ਬਹੁਤ ਧੰਨਵਾਦ ਕਿ ਇੱਕ ਬੱਚੇ ਦੇ ਦੁੱਖ ਦੇ ਵਿੱਚ ਖੜੇ ਹੋਏ ਆ, ਠੀਕ ਆ। ਤੇ ਦੂਜੀ ਗੱਲ, ਜਿਹੜਾ ਮੈਂ ਤਾਂ ਕਹਿੰਦਾ ਜਿਹੜਾ ਸਰਕਾਰੀ ਵਕੀਲ ਵੀ ਆ ਉਹਨੂੰ ਵੀ ਹੱਥ ਖੜੇ ਕਰ ਦੇਣੇ ਚਾਹੀਦੇ ਆ ਕਿ ਨਹੀਂ ਤੁਹਾਡੇ ਕੋਲੋਂ ਹੁੰਦਾ ਇਹਨੂੰ ਚੌਂਕ ਦੇ ਵਿੱਚ ਖੜਾ ਕਰਕੇ ਜਾਂ ਤਾਂ ਅੱਗ ਲਾ ਦਿਓ, ਜਾਂ ਤਾਂ ਗੱਭਿਓ ਲੱਤ ਤੇ ਲੱਤ ਰੱਖ ਕੇ ਪਾੜ ਦਿਓ, ਜਾਂ ਤਾਂ ਇੱਕ ਵਾਰੀ ਚੌਂਕ 'ਚ ਲਟਕਾ ਦਿਓ। ਸਾਰੀ ਦੁਨੀਆ, ਸਾਰਾ ਪੰਜਾਬ, ਸਾਰੀ ਨੌਜਵਾਨ ਪੀੜ੍ਹੀ, ਸਾਰੀਆਂ ਭੈਣਾਂ ਤੇ ਸਾਰੀਆਂ ਮਾਵਾਂ ਯਾਦ ਰੱਖਣ ਕਿ ਇੱਦਾਂ ਦਾ ਬੰਦਾ ਜਿਹੜਾ ਇੱਕ ਬੱਚੇ ਨੂੰ ਨਹੀਂ ਬਖਸ਼ਦਾ, ਕੱਲ੍ਹ ਨੂੰ ਕੋਈ ਹੋਰ ਵੀ ਇਹ ਕਰਮ ਕਰਨ ਤੋਂ ਪਹਿਲਾਂ 100 ਵਾਰੀ ਉਹਦੇ ਪੈਰਾਂ ਥੱਲੋਂ ਜ਼ਮੀਨ ਜਾਵੇ ਕਿ ਉਹਦੇ ਨਾਲ ਹੋਇਆ ਸੀ, ਕੱਲ੍ਹ ਨੂੰ ਕਿਤੇ ਮੇਰੇ ਨਾਲ ਨਾ ਹੋ ਜਾਵੇ। ਉਹ ਘਟਨਾ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਭਾਜੀ, ਬਹੁਤ ਸਾਰੇ ਬੱਚਿਆਂ ਦੇ ਨਾਲ ਕੁਝ ਹੋਣ ਲੱਗਾ ਈ।
ਅਵੇਅਰ ਹੋਏ ਲੋਕੀ, ਲੋਕਾਂ ਨੇ ਮੌਕੇ ਤੇ ਬੰਦੇ ਫੜੇ। ਰੀਸੈਂਟਲੀ ਜਲੰਧਰ ਦੀ ਖਬਰ ਤੁਸੀਂ ਦੇਖੀ, ਇੱਕ ਬੱਚੀ ਦੇ ਨਾਲ ਬਹੁਤ ਹੀ ਮਾੜਾ ਕਰਮ ਹੋਣ ਲੱਗਾ ਸੀ, ਉਹ ਅਕਾਲ ਪੁਰਖ ਮਹਾਰਾਜ ਨੇ ਬਚਾ ਲਿਆ। ਜੇ ਭਾਜੀ ਅੱਜ ਆ ਨੌਜਵਾਨ ਖੜੇ ਆ, ਜੇ ਅੱਜ ਨੌਜਵਾਨ ਪੀੜ੍ਹੀ ਖੜੂਗੀ, ਇਸ ਚੀਜ਼ ਨੂੰ ਰੋਕੂਗੀ, ਮੈਂ ਤੁਹਾਨੂੰ ਭਾਜੀ ਮੂੰਹ ਤੇ ਹੱਥ ਫੇਰ ਕੇ ਕਹਿਣਾ, ਕਿਸੇ ਦੀ ਹਿੰਮਤ ਕੀ, ਕਿਸੇ ਦੀ ਕਿਸੇ ਬੱਚੇ ਵੱਲ ਕੀ, ਕਿਸੇ ਦੀ ਕੁੜੀ ਵੱਲ ਵੀ ਅੱਖ ਚੱਕਣ ਦੀ ਹਿੰਮਤ ਨਹੀਂ ਪਊਗੀ ਜੇ ਉਹਨੂੰ ਚੌਂਕ 'ਚ ਖੜਾ ਕੇ ਟੰਗਿਆ ਜਾਵੇ। ਜੇ ਅੱਜ ਸਾਡਾ ਜ਼ਮੀਰ ਮਰ ਗਿਆ, ਜੇ ਆਪਾਂ ਇੱਕ ਬੱਚੇ ਨੂੰ ਇਨਸਾਫ ਨਹੀਂ ਦਵਾਏ, ਲੱਖ ਦੀ ਲਾਹਨਤ ਐਸੀ ਪੰਜਾਬੀ ਕੌਮ ਤੇ। ਜੇ ਤੁਸੀਂ ਆਪਣੇ ਪੰਜਾਬ ਦੇ ਬੱਚੇ ਨੂੰ ਇੱਕ ਇਨਸਾਫ ਨਹੀਂ ਦਵਾ ਸਕੇ, ਇੱਕ ਫਾਂਸੀ ਨਹੀਂ ਦਵਾ ਸਕੇ, ਕੋਈ ਫਾਇਦਾ ਨਹੀਂ ਆ। ਸਾਰੇ ਭਰਾ ਖੜੇ ਆ, ਕੱਲ੍ਹ ਨੂੰ ਇਹਨਾਂ ਦੇ ਵੀ ਵਿਆਹ ਹੋਣੇ, ਇਹਨਾਂ ਦੇ ਵੀ ਬੱਚੇ ਹੋਣੇ। ਜੇ ਕੱਲ੍ਹ ਨੂੰ ਅੱਜ ਇਹ ਬੱਚੇ ਨੂੰ ਇਨਸਾਫ ਨਹੀਂ ਨਾ ਦਵਾ ਹੋਇਆ, ਤੇ ਕੱਲ੍ਹ ਨੂੰ ਫਿਰ ਇਹਨਾਂ ਦੇ ਬੱਚੇ ਹੋਣ ਦਾ ਇਹਨਾਂ ਤੋਂ ਆਪਣੀਆਂ ਮਾਵਾਂ, ਭੈਣਾਂ, ਬੱਚੇ ਕਿਵੇਂ ਸਾਂਭਣਗੇ?
ਕਿਵੇਂ ਸਾਂਭਣਗੇ, ਕਿਵੇਂ ਸਾਂਭਣਗੇ?
ਲੋਕੀ ਕਹਿੰਦੇ ਸੀ ਕੁੜੀਆਂ ਬਚਾਓ, ਅੱਜ ਕੱਲ੍ਹ ਕੁੜੀਆਂ ਨਹੀਂ, ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਬਚਾਓ, ਕਿਉਂਕਿ ਨਾ ਤੇ ਬੱਚੇ ਸੇਫ ਆ, ਨਾ ਤੇ ਭੈਣਾਂ ਸੇਫ ਆ, ਨਾ ਤੇ ਕੋਈ ਵੀ ਇੱਦਾਂ ਦਾ ਬੰਦਾ, ਪਤਾ ਨਹੀਂ ਤੁਹਾਡੇ ਆਲੇ ਦੁਆਲੇ ਕਿਹੜਾ ਰਾਖਸ਼ ਘੁੰਮਦਾ ਜਿਹੜਾ ਐਡਾ ਮਾੜਾ ਕਰਮ ਕਰ ਸਕਦਾ। ਉਹਨੇ ਸ਼ਮਸ਼ਾਨ ਘਾਟ 'ਚ ਲਿਜਾ ਕੇ ਇੱਕ 5 ਸਾਲਾ ਬੱਚੇ ਦੇ ਨਾਲ ਕੀ ਕੀਤਾ ਯਾਰ ਬਈ, ਉਹਨੂੰ ਰੱਬ ਨੇ ਵੀ ਨਹੀਂ ਮਾਫ ਕਰਨਾ। ਮੈਂ ਅੱਖੀਂ ਮੀਡੀਆ ਰੋਂਦਾ ਦੇਖਿਆ, ਅੱਖੀਂ ਪੰਜਾਬ ਪੁਲਿਸ ਰੋਂਦੀ ਦੇਖੀ, ਅੱਖੀਂ ਆਪਣੇ ਭਰਾ ਭੈਣਾਂ ਰੋਂਦੇ ਦੇਖੇ। ਤੇ ਤੁਹਾਡੇ ਵੀ ਸਾਰੇ ਮੀਡੀਆ ਰਾਹੀਂ ਆਹੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਹੱਥ ਜੋੜ ਕੇ ਇਹੀ ਆ ਕਿ ਉਹਨੂੰ ਫਾਂਸੀ ਤੋਂ ਇਲਾਵਾ ਹੋਰ ਕੋਈ ਟਾਈਮ ਨਾ ਦਿੱਤਾ ਜਾਵੇ, ਕੋਈ ਸਜ਼ਾ ਨਾ ਦਿੱਤੀ ਜਾਵੇ। ਤੇ ਬਸ
ਜਿੰਨੀ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ, ਲੋਕ ਕਹਿੰਦੇ ਕਿ ਜਿਹੜਾ ਕੇਸ ਹੁਣ ਚੱਲ ਰਿਹਾ, ਕਿਉਂਕਿ ਇਹਦੇ ਵਿੱਚ ਜੇਕਰ ਸਜ਼ਾ ਇਹੋ ਜਿਹੀ ਮਿਲਦੀ ਆ, ਲੋਕਾਂ ਨੂੰ ਡਰਾਵਾ ਹੋਵੇ, ਲੋਕ ਡਰਨ ਇਹ ਕੁਕਰਮ ਕਰਨ ਤੋਂ, ਲੋਕ ਡਰਨ ਕਿ ਇਹੋ ਜਿਹਾ ਕੰਮ ਕਰਨ ਤੋਂ, ਲੋਕੀ ਆਪਣੇ ਹੱਥ ਖੜੇ ਕਰਨ, ਸੋਚਣ ਵੀ ਨਾ, ਕਿਉਂਕਿ ਜੇਕਰ ਇਹਨੂੰ ਇਹੋ ਜਿਹੀ ਸਜ਼ਾ, ਇਹ ਬਚ ਗਿਆ ਜਾਂ ਇਹਨੂੰ ਘੱਟ ਸਜ਼ਾ ਮਿਲੀ, ਕਿਉਂਕਿ ਪਹਿਲਾਂ ਵੀ ਰਹਿ ਕੇ ਐਸੇ। ਅੱਛਾ, ਹੋਰ ਕੋਈ ਬਾਈ ਗੱਲਬਾਤ ਕਰਨਾ ਚਾਹੁੰਦਾ? ਬਾਈ, ਤੁਸੀਂ ਕੀ ਕਹੋਗੇ? ਤੁਸੀਂ ਅੱਜ ਕੈਂਡਲ ਮਾਰਚ ਦਾ ਹਿੱਸਾ ਬਣੇ ਹੋ, ਇਹ ਪਾਰਟ ਆ, ਇਹ ਇੱਕ ਮਾਮਲਾ ਕਹਿ ਲਓ ਕਿ ਹਰ ਇੱਕ ਦਿਲ ਦੇ ਵਿੱਚ ਛੂੰਹਦਾ।
ਨਹੀਂ, ਸਜ਼ਾ ਮਿਲਣੀ ਚਾਹੀਦੀ ਭਾਜੀ ਫਾਂਸੀ ਦੀ। ਔਨ the spot ਫਾਂਸੀ ਦੀ ਸਜ਼ਾ ਸੁਣਾਉਣੀ ਚਾਹੀਦੀ ਜੱਜ ਨੂੰ।
ਬਾਈ, ਤੁਸੀਂ ਕੀ ਕਹੋਗੇ? ਤੁਹਾਨੂੰ ਕੀ ਲੱਗਦਾ? ਕਿਉਂਕਿ ਇਹ ਮਾਮਲਾ ਹਰ ਤੱਕ ਹੈ, ਇੱਕ ਬੱਚੇ ਨੂੰ ਦੇਖ ਕੇ ਜੋ ਤਸਵੀਰ ਦੇਖਦਾ ਨਾ, ਤਾਂ ਦਿਲ ਹਰ ਕਿਸੇ ਦਾ ਕਰੂੜਿਆ ਜਾਂਦਾ ਕਿ ਨਹੀਂ, ਦੇਖੋ ਇੱਕ ਬੱਚੇ ਦੇ ਨਾਲ ਇੰਨਾ ਗੰਦਾ ਕੁਕਰਮ ਕੀਤਾ ਗਿਆ ਹੈ।
ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਜੀ।
ਤੁਸੀਂ ਬਾਈ ਜੀ?
ਭਾਈ, ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਇੱਕ ਉਹ ਬਾਹਰ ਕਿਹੜਾ ਬਹੁਤ ਚੰਗਾ ਕੰਮ ਕਰਕੇ ਗਿਆ ਜਿਹੜਾ ਜੇਲ੍ਹ 'ਚ ਉਹਨੇ ਸਿਕਿਉਰਿਟੀ ਦਿੱਤੀ ਆ। ਜਾਂ ਤਾਂ ਕੋਈ ਵਧੀਆ ਕੰਮ ਕਰਕੇ ਗਿਆ ਹੁੰਦਾ ਫੇਰ ਵੀ ਆ, ਉਹ ਅੰਦਰ ਉਹ ਕਿਹੜਾ ਉਹਨੂੰ ਕਿਉਂ ਸਿਕਿਉਰਿਟੀ ਦਿੱਤੀ ਆ ਉਹਨੂੰ?
ਭਾਈ ਜਿੰਨੀ ਕੁ ਪਬਲਿਕ ਦੁਖੀ ਆ ਨਾ, ਮੈਂ ਤਾਂ ਕਹਿੰਦਾ ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ,
ਸਿਕਿਉਰਿਟੀ ਉਹਦੀ ਹਟਾਉਣ ਜੇਲ੍ਹ 'ਚ ਹੀ ਉਹਦਾ ਬਹੁਤ ਜਲੂਸ ਨਿਕਲ ਜਾਣਾ, ਇੱਕ ਵਾਰੀ ਸਿਕਿਉਰਿਟੀ ਦਾ ਹਟਾਉਣ ਉਹਦੀ।
ਪਬਲਿਕ ਦੇ ਹਵਾਲੇ ਕੀਤਾ ਜਾਵੇ, ਪਬਲਿਕ ਨੂੰ ਵੀ ਪਤਾ ਲੱਗੇ। ਤੇ ਮੈਂ ਜੱਜ ਸਾਹਿਬਾਨਾਂ ਨੂੰ ਆਹ ਬੇਨਤੀ ਕਰਦਾ ਕਿ ਜੱਜ ਸਾਹਿਬ, ਇਨਸਾਫ ਤੇ ਇਨਸਾਨੀਅਤ ਤੇ ਕਾਨੂੰਨ ਦਾ ਉਦੋਂ ਪਤਾ ਲੱਗੂਗਾ ਕਿ ਸੱਚੀ ਕਾਨੂੰਨ ਆ ਜਦੋਂ ਤੁਸੀਂ ਇੱਕ ਵਾਰੀ ਫਾਂਸੀ ਦਓਗੇ, ਜਾਂ ਤਾਂ ਪਬਲਿਕ ਦੇ ਹਵਾਲੇ, ਇਹਨਾਂ ਦੇ ਹਵਾਲੇ ਛੱਡ ਦਿਓ। ਜੇ ਉਹਨੇ ਪਬਲਿਕ ਦਾ ਇੱਕ ਬੱਚਾ ਮਾਰਿਆ ਨਾ, ਜੇ ਇੱਕ ਪਬਲਿਕ ਦਾ ਬੱਚਾ ਮਾਰਿਆ, ਇੱਕ ਪੰਜਾਬ ਦਾ ਬੱਚਾ ਮਾਰਿਆ, ਜੇ ਉਹਨੂੰ ਤਾਂ ਮੌਤ ਦਾ ਅਹਿਸਾਸ ਹੋਊਗਾ। ਮੈਂ ਆ ਵੀ ਸੁਣਿਆ ਕਹਿੰਦੇ ਉਹਨੂੰ ਅਹਿਸਾਸ ਕੋਈ ਨਹੀਂ ਕਿ ਉਹਨੇ ਕੀ ਕੀਤਾ।
ਉਹਨੂੰ ਭਾਜੀ ਟੌਰਚਰ ਕੀਤਾ ਗਿਆ, ਉਹਨੂੰ 12-13 ਘੰਟੇ ਟੌਰਚਰ ਕੀਤਾ ਗਿਆ, ਉਹਨੇ ਬੱਚੇ ਬਾਰੇ ਨਹੀਂ ਦੱਸਿਆ। 12-13 ਘੰਟੇ, ਜਿਹੜਾ ਬੰਦਾ ਪਹਿਲਾਂ ਹੀ 7 ਸਾਲ ਕੱਟ ਕੇ ਆਇਆ, ਹੰਢਿਆ ਹੋਇਆ ਬਦਮਾਸ਼ ਬੰਦਾ, ਜਿਹਨੇ ਆਹ ਚੀਜ਼ ਕੀਤੀ ਆ, ਉਹਨੇ 12 ਘੰਟੇ ਟੌਰਚਰ ਹੋਣ ਤੋਂ ਬਾਅਦ ਦੱਸਿਆ ਕਿ ਉਹ ਬੱਚਾ ਉੱਥੇ ਪਿਆ ਆ। ਉਹ ਵੀ ਪੁਲਿਸ ਨੇ ਕਿੱਦਾਂ ਕਰਾਇਆ, ਕਿੱਦਾਂ ਨਹੀਂ, ਪੁਲਿਸ ਜਾਣਦੀ ਆ। ਪਰ ਜੇ ਉਹਨੂੰ ਹੁਣ ਵੀ ਤਰੀਕ ਤੇ ਤਰੀਕ ਪਾਈ ਜਾਓਗੇ, ਇੱਕ ਨਾ ਸਾਡੇ ਉੱਥੇ ਹੈਰੀ ਵਰਮਾ ਕਾਂਡ ਹੋਇਆ, 20 ਸਾਲ ਹੋ ਗਏ ਉਹਨਾਂ ਨੂੰ ਅੱਜ ਵੀ ਧੱਕੇ ਖਾਂਦਿਆਂ ਨੂੰ, ਅੱਜ ਵੀ ਕੋਰਟਾਂ 'ਚ ਘੁੰਮਦੇ। ਇੱਕ ਬੱਚਾ ਮਰਿਆ ਹੈਰੀ ਵਰਮਾ। ਜੇ 20 ਸਾਲ ਧੱਕੇ ਖਵਾਣੇ ਆ ਇਸ ਪਰਿਵਾਰ ਨੂੰ, ਜੇ ਤੁਹਾਡੇ ਤੋਂ ਉਹ ਨਹੀਂ ਮਰਦਾ ਫੇਰ ਇਹਨਾਂ ਨੂੰ ਮਾਰ ਦਿਓ। ਉਹਨਾਂ ਦਾ ਪੁੱਤ ਤਾਂ ਮਰ ਗਿਆ, ਉਹਨਾਂ ਦਾ ਜਿਉਂਦੇ ਜੀ ਮਰਨ ਹੋ ਗਿਆ। ਜੇ ਤੁਹਾਡੇ ਤੋਂ ਉਹਨੂੰ ਫਾਂਸੀ ਨਹੀਂ ਦੇ ਹੁੰਦੀ, ਫੇਰ ਟੱਬਰ ਨੂੰ ਫਾਂਸੀ ਦੇ ਦਿਓ, ਠੀਕ ਹੈ ਨਾ? ਸਾਡੇ ਵਰਗੇ ਕਿਸੇ ਨਜਾਇਜ਼ ਭਰਾ ਨੂੰ ਦੇ ਦਿਓ, ਮੈਨੂੰ ਦੇ ਦਿਓ ਭਰਾਵਾ ਫਾਂਸੀ, ਜੇ ਤਾਂ ਤੁਹਾਨੂੰ ਨਹੀਂ ਦੇ ਹੁੰਦੀ। ਜੇ ਭਾਈ ਇਨਸਾਫ ਨਹੀਂ ਦਵਾ ਸਕਦੇ, ਕਾਨੂੰਨ ਕਾਹਦਾ?
ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਗੁੱਸਾ ਜ਼ਰੂਰ ਹੈ ਕਿ ਜਿੱਥੇ ਬੱਚਿਆਂ ਦੇ ਨਾਲ ਇਹੋ ਜਿਹੇ ਨਿੱਕੇ ਨਿੱਕੇ ਬੱਚੇ ਨਾਲ ਇਹ ਕਰਮ ਹੁੰਦਾ ਤੇ ਕਿਤੇ ਸਾਡੀਆਂ ਫੈਮਿਲੀ ਜਾਂ ਸਾਡੇ ਆਸ-ਪਾਸ ਲੋਕ ਵੀ ਜਿਹੜੇ ਸੇਫ ਨਹੀਂ ਹੈ। ਸੋ ਇਹ ਜਿਹੜਾ ਮਾਮਲਾ ਹੈ ਕਿਤੇ ਨਾ ਕਿਤੇ ਆਮ ਲੋਕਾਂ 'ਚ ਪਹੁੰਚ ਗਿਆ, ਤੁਸੀਂ ਵੀ ਦੇਖ ਰਹੇ ਹੋ ਲਗਾਤਾਰ। ਸੋ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਨਾਲ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਜਿੰਨੇ ਲੋਕ ਨੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਕੋਈ ਜਾਗਰੂਕ ਹੋਵੇ।